ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਬਾਈ ਜੀ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਇੰਦਰਜੀਤ ਸਿੰਘ, ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਪੰਜ ਚੁਰੰਜਾ ਬਵੰਜਾ ਛੇ ਅਠਵੰਜਾ।
ਅਠਾਨਵੇਂ ਪੰਜ ਚੁਰੰਜਾ ਬਵੰਜਾ ਛੇ ਅਠਵੰਜਾ।
ਬਵੰਜਾ ਛੇ ਅਠਵੰਜਾ। ਹਾਂਜੀ।
ਜਿਹੜੀ ਆਪਾਂ ਮੱਝ ਦੇਖੀਏ ਨਾ ਤੋਕੜ, ਇਹ ਕਿਹੜਾ ਸੂਆ ਸੂਈ ਵੀ ਹੈ ਜੀ?
ਹਾਂਜੀ। ਇਹ ਤੀਜੇ ਸੂਏ ਆ ਜੀ।
ਹੁਣ ਸੂਈ ਵੀ ਚੌਥੇ ਲਈ ਅੱਗੇ ਗੱਭਣ ਹੋ ਗਈ,
ਹਾਂਜੀ। ਨਹੀਂ ਜੀ, ਇਹ ਟੀਕਾ ਭਰਾਇਆ ਹੋਇਆ ਆਪਣਾ, ਸੋਲਾਂ ਤਰੀਕ ਨੂੰ ਟੀਕਾ ਭਰਾਇਆ, ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ ਜੀ ਜਦੋਂ ਚੈੱਕ ਪਾ।
ਬੱਚਾ ਵਗੈਰਾ ਹੈ ਨਾਲ ਦੇ?
ਨਹੀਂ, ਬੱਚਾ ਨਹੀਂ ਹੈਗਾ ਜੀ, ਛੇ ਕਿਲੋ ਦੁੱਧ ਆ।
ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਪੰਜ ਛੇ ਮਹੀਨੇ ਹੋ ਗਏ ਜੀ ਸੂਈ ਨੂੰ।
ਆਪਣੇ ਘਰੇ ਸੂਈ ਵੀ ਹੈ, ਠੀਕ ਹੈ।
ਹਾਂਜੀ, ਘਰੇ ਸੂਈ ਹੈ।
ਤੇ ਹੁਣ ਦੁੱਧ ਤਿੰਨ ਲੀਟਰ ਇੱਕ ਟਾਈਮ ਦਾ ਹਾਜ਼ਰ ਆ।
ਹਾਂਜੀ ਹਾਂ।
ਤੇ ਮਿਲਦੀ ਕਿਵੇਂ ਫਿਰ ਇਹ?
ਇਹ ਸ਼ਾਮ ਨੂੰ ਤਾਂ ਮਿਲੂਗੀ ਜੀ ਚਾਟ ਤੇ, ਥਾਪੀ ਤੇ, ਤੇ ਸਵੇਰੇ ਟੀਕਾ ਲੈਂਦੀ ਹੈ।
ਠੀਕ ਹੈ, ਠੀਕ ਹੈ। ਸਵੇਰੇ ਟੀਕਾ ਲੈਂਦੀ ਹੈ, ਕਹਿਣ ਦਾ ਭਾਵ ਜਿਹੜਾ ਲੈ ਕੇ ਉਹਦੇ ਘਰੇ ਦੋ ਟਾਈਮ ਟੀਕਾ ਲੈ ਸਕਦੀ ਹੈ, ਠੀਕ ਹੈ।
ਹਾਂਜੀ। ਹਾਂ ਜੀ ਹਾਂ।
ਤੇ ਧਾਰ ਧੂਰ ਚਵਾਈ ਚੋਈ,
ਧਾਰ ਇੱਕ ਨੰਬਰ ਹੈ ਜੀ ਪੂਰੀ।
ਠੀਕ ਹੈ। ਤਿੰਨ ਲੀਟਰ ਦੁੱਧ ਟਾਈਮ ਦਾ ਇਸ ਵਕਤ ਇਹ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ, ਦੋਨਾਂ ਟਾਈਮ ਦਾ ਛੇ ਕਿਲੋ ਜੀ।
ਤੇ ਤਾਜੀ ਥੱਲੇ ਕਿੰਨਾ ਕੁ ਸੀਗਾ?
ਤਾਜੀ ਥੱਲੇ ਤੇਰਾਂ ਕਿਲੋ ਸੀਗਾ।
ਤਾਜੀ ਥੱਲੇ ਚੋਇਆ ਆਪਾਂ ਤੇਰਾਂ ਕਿਲੋ।
ਹਾਂਜੀ।
ਤੇ ਮੁੱਲ ਇਹਦਾ ਕੀ ਆ ਹੁਣ?
ਮੁੱਲ ਜੀ ਫੋਨ ਤੇ ਕਰ।
ਤੋਰੀ ਬਾਹਰ ਨੂੰ। ਸੋ ਵੀਰੋ ਮੁੱਲ ਵੀਰ ਕਹਿੰਦਾ ਫੋਨ ਤੇ, ਉਹ ਤਾਜੀ ਦਾ ਦੁੱਧ ਸੀਗਾ ਤੇਰਾਂ ਲੀਟਰ ਇਹਦਾ, ਤੇ ਛੇ ਮਹੀਨੇ ਹੋ ਗਏ ਸੂਈ ਨੂੰ, ਤੇ ਟੀਕਾ ਵੈਸੇ ਭਰਾਇਆ ਵਾ, ਬਾਕੀ ਤੁਸੀਂ ਖਾਲੀ ਮੰਨ ਕੇ ਚੱਲੋ, ਆਪਣੀ ਮੰਨ ਕੇ ਚੱਲੋ ਕਿਸਮਤ ਆ, ਗਾਹਾਂ ਗੱਭਣ ਵੀ ਨਿਕਲ ਸਕਦੀ ਹੈ ਤੇ ਖਾਲੀ ਵੀ ਨਿਕਲ ਸਕਦੀ ਹੈ। ਸੋ ਸਿੰਗ ਮੂੰਹ ਮੱਥਾ ਚੰਗਾ, ਵਜਨ ਵੀ ਝੋਟੀ ਚੰਗਾ, ਨਵੇਂ ਹਾਲ 'ਚ ਹੀ ਪੈਂਦੀ ਹੈ। ਤੀਜਾ ਸੂਆ, ਚੌਥੇ ਲਈ ਮੰਨ ਕੇ ਚੱਲੋ ਅੱਗੇ ਹੁਣ ਗੱਭਣ ਹੋਣਾਗਾ। ਸੋ ਦੇਖੋ ਕੱਦ ਕਾਠ ਖੈਰ ਚੰਗਾ। ਤੇ ਹੁਣ ਆਪਾਂ ਚਵਾਈ ਕਰਤੀ ਕਰਨੀ ਹੈ,
ਹਾਂ ਜੀ, ਚਵਾਈ ਕਰੀ ਦੀ ਹੈ।
ਠੀਕ ਹੈ। ਹੁਣ ਚਵਾਈ ਸਵੇਰ ਦੀ ਹੋਈ ਵੀ ਹੈ ਇਹਦੀ।
ਹਾਂਜੀ।
ਸੋ ਸਵੇਰ ਦੀ ਚਵਾਈ ਇਹਨਾਂ ਦੀ ਵੀਰਾਂ ਦੀ ਕਰੀ ਵੀ ਆ। ਆਪਾਂ ਇਹ ਮੱਝ ਦੀ ਤਾਜ਼ੀ ਦੀ ਵੀਡੀਓ ਬਣਾਉਣ ਆਏ ਸੀਗੇ, ਤੇ ਇਹ ਕਹਿੰਦੇ ਆਪਾਂ ਤੋਕੜ ਵੇਚਣੀ ਨਾਲ, ਚਲੋ ਇਹ ਵੀ ਦਿਖਾਤੀ ਨਾਲ ਆਪਾਂ। ਸੋ ਦੇਖੋ ਥੱਲੇ ਮਿਲਕ ਵੇਨ ਵਗੈਰਾ ਚੰਗੀ ਹੈ, ਸਾਫ ਸੁਥਰੀ, ਤੇ ਬਾਕੀ ਥਣ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਆ। ਤੇ ਚੋਣ ਚਵਾਈ ਬਿਲਕੁਲ ਇੱਕ ਨੰਬਰ ਆ, ਕੋਈ ਭੂਰ ਸਿੱਟਾ ਤਾਂ ਨਹੀਂ।
ਹਾਂ ਜੀ ਹਾਂ, ਚਵਾਈ ਨਾ ਜੀ, ਕੋਈ ਛਾਲਾ ਛੱਟਾ ਨਹੀਂ, ਕੁਛ ਨਹੀਂ।
ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੇਂ।